ਕੁਸ਼ਤੀ ਜਾਰੀ ਕਾਕਾ ਦੇ ਨਾਲ ਧੰਨਵਾਦ। ਇਧਰਲੇ ਪਾਸੇ ਸੰਜੂ ਪਹਿਲਵਾਨ ਜੀ ਰੈਪਰ ਡੱਬਾ ਚੜ੍ਹਦੀ ਬਰੇਸਾਂ ਦੇ ਨਾਲ ਫਤਾ ਪਹਿਲਵਾਨ ਜੀ ਸੰਧਵਾਂ ਦੇ ਦਰਮਿਆਨ ਟੌਪ ਦੀ ਕੁਸ਼ਤੀ ਹੈ। ਸਿਆਣੇ ਕਹਿੰਦੇ ਦਾੜੀ ਵਿੱਚ ਧੌਲਾ, ਅੱਖਾਂ ਮੋਰੇ ਝੋਲਾ, ਟਲਦਾ ਹੋਇਆ ਮੌਲਾ ਬੜਾ ਤੰਗ ਕਰਦਾ। ਚੰਗਾ ਨਿਕਲੇ ਜਵਾਕ, ਸੇਵਾ ਕਰੇ ਦਿਨ ਰਾਤ, ਕਿ ਸਾਊ ਪੁੱਤ ਮਾਪਿਆਂ ਦੇ ਸੀਨੇ ਠੰਡ ਭਰਦਾ। ਗੱਲ ਗੱਲ ਵਿੱਚ ਹੰਕਾਰ ਕੀਤਾ ਝੂਠਾ, ਜਿਹੜੇ ਕੰਮ ਆਏ ਨਾ ਉਹ ਸਾਡੇ ਸੰਤ ਗੁਰਦਾਸ ਵੀਰਾਂ ਦੀ ਕੋਈ ਲੋੜ ਨਹੀਂ। ਉਹ ਸੰਧੂਆਂ ਤੋਂ ਬਹੁਤ ਤੱਕ ਖਿਸਕ ਜਾਂਦੇ ਨੇ। ਜਦੋਂ ਉਹਨਾਂ ਮੁਸੀਬਤਾਂ ਦਾ ਪਹਾੜ ਗਿਰਦਾ, ਉੱਥੇ ਵੇਲੇ ਕਿਹੜੇ ਕਿਹੜੇ ਨਾਲ ਖੜੇ ਨੇ। ਦਿਲ ਦੇ ਪੰਨੇ ਤੇ ਜੱਟ ਲਿਖੀ ਫਿਰਦਾ ਹੈ ਔਰ ਦਿਲ ਦੇ ਪੰਨੇ ਤੇ ਜੱਟ ਹੈ। ਦੁਨੀਆ ਦੇ ਮੰਨੇ ਪਰਮੰਨੇ ਮੱਲਾਂ ਦੇ ਦਰਸ਼ਨ ਅੱਜ ਗੜ੍ਹਸ਼ੰਕਰ ਦੀ ਧਰਤੀ ਤੇ ਵਿੱਚ ਹੋ ਰਹੇ। ਇੱਕ ਪਾਸੇ ਕਾਕਾ ਨਾਲ ਕਰਨ ਪਹਿਲਵਾਨ ਜੀ ਮਾਣੇਵਾਲ ਦੇ ਦਰਮਿਆਨ ਟੌਪ ਦੀ ਕੁਸ਼ਤੀ ਹੈ, ਪਰ ਇੱਧਰਲੇ ਪਾਸੇ ਉੱਪਰਲੇ ਪਾਸੇ ਫੱਤਾ ਪਹਿਲਵਾਨ ਜੀ ਸੰਧਵਾਂ ਤੇ ਨਾਲ ਦੇਖਾਂਗੇ ਸੰਜੂ ਪਹਿਲਵਾਨ ਜੀ ਰੈਪਰ ਡੱਬਾ ਚੜ੍ਹਦੀ ਪ੍ਰੇਸ ਦਾ ਮੱਲ ਹਰਦੀਪ ਪਹਿਲਵਾਨ ਜੀ ਦਾ ਪੁੱਤ ਭਾਣਜਾ, ਜਿਹਨਾਂ ਦਰਮਿਆਨ ਟੌਪ ਦੀ ਕੁਸ਼ਤੀ ਚੱਲ ਰਹੀ ਹੈ। ਉਧਰਲੇ ਪਾਸੇ ਹਰਸ਼ ਪਹਿਲਵਾਨ ਜੀ ਭਾਰਤ ਸੁਰਿੰਦਰ ਪਹਿਲਵਾਨ ਜੀ ਨੰਗਲ ਬੱਚਾ, ਮਾਰੋ ਦਾਮ ਵਿੱਚ। ਆਹ ਦੇਖ ਲਓ, ਕੁਸ਼ਤੀ ਇੱਕ ਸੈਕਿੰਡ ਨਹੀਂ ਰੁਕੀ ਕਾਕੇ ਵਾਲੀ। ਤਾੜੀ ਮਾਰ ਦਿਓ ਜ਼ੋਰਦਾਰ। ਹੋ ਗਈ ਬੱਲੇ ਬੱਲੇ, ਤਾੜੀਆਂ ਮਾਰੋ ਜ਼ੋਰਦਾਰ। ਪੁਆਇੰਟ ਦੇ ਆਧਾਰ ਤੇ ਕਾਕਾ ਜੇਤੂ, ਤਾੜੀਆਂ ਮਾਰੋ ਜ਼ੋਰਦਾਰ। ਆਹ ਬੱਲੇ ਬੱਲੇ ਕਰਵਾ ਦਿੱਤੀ ਕਾਕੇ ਨੇ। ਭੱਟੀ ਉਸਤਾਦ ਸਪੁੱਤਰ ਵੱਲ ਕੁਸ਼ਤੀ ਦਾ ਜੇਤੂ ਦੇ ਮੁੰਡੇ ਨੇ ਸਿਰਾ ਕਰਵਾ ਦਿੱਤਾ। ਹੋ ਗਈ ਬੱਲੇ ਬੱਲੇ, ਮੁੰਡੇ ਨੇ ਐਨ ਬੱਲੇ ਬੱਲੇ ਕਰਵਾਈ ਹੈ। ਇੱਕ ਜ਼ੋਰਦਾਰ ਕੁਸ਼ਤੀ ਜਿੱਤੀ ਹੈ। ਮੈਂ ਬੇਨਤੀ ਕਰਾਂ ਵੀ ਹੁਣ ਆਪਾਂ ਇੱਕ ਸਨਮਾਨ ਕਰਨਾ ਭੱਟੀ ਉਸਤਾਦ ਜੀ ਦਾ, ਵੱਡੇ ਇੱਕ ਬਾਲ ਪੇਪਰ ਨਾਲ ਜਿਹੜਾ ਮਾਨ ਤੇ ਸਨਮਾਨ ਕੀਤਾ ਜਾਣਾ। ਲਓ ਸਾਹਮਣੇ ਦੇਖਾਂਗੇ ਚੱਲਦੀ ਕੁਸ਼ਤੀ ਦੇ ਵਿੱਚੋਂ ਫੱਤਾ ਸੰਧਵਾਂ ਤੇ ਸੰਜੂ ਦੇ ਦਰਮਿਆਨ ਕੁਸ਼ਤੀ ਹੈ। ਹੋ ਗਈ ਬੱਲੇ ਬੱਲੇ, ਹੋ ਗਈ ਬੱਲੇ ਬੱਲੇ। ਲਾ ਤਾੜੀ ਮਾਰ ਦੋ ਜ਼ੋਰਦਾਰ। ਫੱਤਾ ਸੰਧਵਾਂ ਵਾਲਾ ਮੱਲ ਕੁਸ਼ਤੀ ਦਾ ਜੇਤੂ ਰਿਹਾ। ਅੱਜ ਭੱਜ ਕੇ ਵਿੱਚ ਸ਼ਾਬਾਸ਼। ਅਗਲੀ ਕੁਸ਼ਤੀ ਵਾਲੇ ਮੱਲ ਲਾਡੀ ਨਾਗ ਭਰਾਓ, ਆਪਣਾ ਫੋਨ ਲੈ ਕੇ ਆਏ ਸਾਡੇ ਕੋਲ। ਬਹੁਤ ਵਧੀਆ ਕੁਸ਼ਤੀਆਂ ਚੱਲ ਰਹੀਆਂ ਨੇ। ਸਾਹਮਣੇ ਤਿੰਨ ਕੁਸ਼ਤੀਆਂ ਨੇ ਕਿ ਘਰ ਵਿੱਚ ਥੋੜ ਮਾੜੀ, ਨਸ਼ੇ ਦੀ ਲੋੜ ਮਾੜੀ, ਪੱਕ ਜਾਵੇ ਕੋੜ ਮਾੜੀ, ਰਾਮ ਛੇਤੀ ਆਉਂਦਾ ਨਾ। ਚੁਗਲੀ ਦੀ ਬਾਣ ਮਾੜੀ, ਮੰਜੇ ਨੂੰ ਕਾਣ ਮਾੜੀ, ਬਹੁਤੀ ਪੀਣੀ ਲਾਹਣ ਮਾੜੀ, ਐਵੇਂ ਗੁੰਮੂ ਲਾਉਂਦਾ ਨਾ। ਅਮਲੀ ਬਹਿ ਮਾੜਾ, ਹੀਣੇ ਨੂੰ ਰਵਾਇਆ ਮਾੜਾ, ਵਕਤ ਗਵਾਇਆ ਮਾੜਾ, ਮੁੜ ਕੇ ਹੱਥ ਆਉਂਦਾ ਨਾ। ਪੈਸੇ ਪਿੱਛੇ ਦੌੜ ਮਾੜੀ, ਚੱਤੋ ਪੈਰ ਚੌੜ ਮਾੜੀ, ਬਾਂਹ ਨੂੰ ਇਹ ਔੜ ਮਾੜੀ, ਮਾੜਾ ਢੱਗਾ ਵਾਹੁੰਦਾ ਨਾ। ਅੱਗ ਨੂੰ ਇਹ ਫੂਸ ਮਾੜਾ, ਅਮਲੀ ਨੂੰ ਜੂਸ ਮਾੜਾ, ਮਾਹੀਆ ਕੰਜੂਸ ਮਾੜਾ, ਚੀਜ਼ ਕੋਈ ਦਬਾਉਂਦਾ ਨਾ। ਪੁੱਠੀ ਦੇਣੀ ਮੱਤ ਮਾੜੀ, ਪੱਟੋ ਟੁੱਟੀ ਲੱਤ ਮਾੜੀ, ਚੁੱਕੀ ਜਿਹਨੇ ਅੱਤ ਮਾੜੀ, ਬਹੁਤੀ ਦੇਰ ਜਿਉਂਦਾ ਨਾ। ਖੰਘ ਤਾਈਂ ਖੱਟਾ ਮਾੜਾ, ਦਮੇ ਨੂੰ ਇਹ ਘੱਟਾ ਮਾੜਾ, ਲਾਉਣਾ ਸੱਟਾ ਮਾੜਾ, ਕਰਮ ਦੀ ਨਾ ਪੱਲੇ ਕੁਝ ਪਾਉਂਦਾ ਨਾ। ਔਰ ਰਜੇਸ਼ ਤੇ ਸ਼ੋਕ।
ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ। ਉੱਪਰਲੇ ਪਾਸੇ ਕਰਨ ਪਹਿਲਵਾਨ ਜੀ ਮਾਣੇ ਵਾਲੀ ਅਤੇ ਨਾਲ ਸੰਜੂ ਪਹਿਲਵਾਨ ਜੀ ਦਾ ਜ਼ਿੰਮੇਵਾਰੀ ਜਿਹੜੀ ਨਾਲ ਦੀ ਨਾਲ ਹੋਣੀ ਹੈ।
ਇੱਧਰ ਆ ਜਾ। ਉਹ ਤੇ ਮੈਂ ਨਹੀਂ ਕਹਿਣਾ, ਗਿਆਨ ਮਾਰ ਦਵਾ ਦੇ ਯਾਰ। ਮੈਂ ਕੀ ਕਰਾਂ? ਉਹ ਤੁਹਾਨੂੰ ਹੁਣ ਕੀ ਬਿਮਾਰੀ ਸੀ ਓਏ? ਨਹੀਂ, ਹੁਣ ਕੀ ਚਾਹ ਕੀ ਭਾਲਦੇ ਸੀ? ਕੀ ਭਾਲਦੇ ਸੀ, ਦੱਸੋ।
ਬਹੁਤ ਬਹੁਤ ਸਤਿਕਾਰ। ਬਹੁਤ ਵਧੀਆ ਕੁਸ਼ਤੀ ਚੱਲ ਰਹੀ। ਕਰਨ ਪਹਿਲਵਾਨ ਜੀ ਮਾਣੇਵਾਲ ਉੱਪਰਲੇ ਪਾਸੇ ਆ ਤੇ ਥੱਲੇ ਪਾਸੇ ਕਾਕਾ ਪਹਿਲਵਾਨ ਜੀ, ਭੱਟੀ ਪਹਿਲਵਾਨ ਜੀ ਦਾ ਸਪੋਤਰ। ਕੁਸ਼ਤੀ ਬਹੁਤ ਵਧੀਆ ਚੱਲ ਰਹੀ ਹੈ। ਇਧਰਲੇ ਪਾਸੇ ਸੰਜੂ ਪਹਿਲਵਾਨ ਜੀ ਰੈਪਰ ਡੱਬਾ ਤੇ ਨਾਲ ਫਤਾ ਪਹਿਲਵਾਨ ਜੀ ਸੰਧਵਾਂ ਦੇ ਦਰਮਿਆਨ ਕੁਸ਼ਤੀ ਬਹੁਤ ਵਧੀਆ ਚੱਲ ਪਈ, ਸਪੈਸ਼ਲ ਕੁਸ਼ਤੀ ਹੈ। ਸੁਰਿੰਦਰ ਫਗਵਾੜਾ ਤੇ ਹਰਸ਼ ਪਹਿਲਵਾਨ ਜੀ ਭਾਟਾ, ਜਲਦੀ ਨਾਲ ਤਿਆਰੀ ਕਰਿਓ ਮੇਰੇ ਵੀਰ ਅਗਲੀ ਕੁਸ਼ਤੀ ਵਾਲੇ ਮੱਲ ਕਿ ਸੂਰਬੀਰ ਨੂੰ ਹੈ ਮਹਿਣਾ ਮੌਤ ਵਰਗਾ।
ਸਾਡੇ ਵਿਚਕਾਰ ਰਜਿੰਦਰ ਖੁਰਮੀ ਜੀ ਪਹੁੰਚੇ ਨੇ ਤੇ ਉਹਨਾਂ ਨੇ ਅੱਜ ਹੀ ਆਪਣੇ ਦੋਸਤ ਤੋਂ ਅਮਰੀਕਾ ਤੋਂ ਇਸ ਮੇਲੇ ਦੇ ਲਈ, ਇਸ ਨਗਰ ਦੀ ਸੁੱਖ ਸ਼ਾਂਤੀ ਲਈ ਇਸ ਮੇਲੇ ਦੇ ਵਿੱਚ ਇਕੱਤੀ ਹਜ਼ਾਰ ਦਾ ਸਹਿਯੋਗ ਪਾਇਆ ਅਮਰੀਕਾ ਤੋਂ ਆਪਣੇ ਦੋਸਤ ਤੋਂ ਲਵ ਮਿਨਹਾਸ ਜੀ ਦਾ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਧੰਨਵਾਦ ਰਜਿੰਦਰ ਖੁਰਮੀ ਜੀ ਦਾ ਬਹੁਤ ਬਹੁਤ, ਜਿਨ੍ਹਾਂ ਨੇ ਐਡਾ ਵੱਡਾ ਸਹਿਯੋਗ ਸਾਨੂੰ ਦਵਾਇਆ ਇਕੱਤੀ ਹਜ਼ਾਰ ਰੁਪਏ ਦਾ। ਬਹੁਤ ਬਹੁਤ ਧੰਨਵਾਦ ਜੀ।
ਸਾਡੇ ਰਾਜੀਵ ਸ਼ਰਮਾ ਜੀ ਜਿੰਨੀਆਂ ਵੀ ਸ਼ਖਸੀਅਤਾਂ ਪੁੱਜਦੀਆਂ ਜਾ ਰਹੀਆਂ ਨੇ, ਆਪਣੇ ਮਾਈਕ ਤੋਂ ਮੁਖਾਤਿਬ ਕਰ ਰਹੇ ਆ। ਕੱਲੇ ਕੱਲੇ ਪਰਿਵਾਰ ਦਾ ਨਾਂ ਜਿਹੜਾ ਲੈ ਕੇ ਵੱਡਾ ਇੱਕ ਧੰਨਵਾਦ ਕਰ ਰਹੇ। ਸਤਿਕਾਰਯੋਗ ਚਿਹਰਿਆਂ ਦਾ ਸਤਿਕਾਰ। ਅੰਮ੍ਰਿਤ ਕਾਕਾ ਵਿੱਚ ਆਓ। ਅੰਮ੍ਰਿਤ ਪਹਿਲਵਾਨ ਜੀ ਬਾੜੋਵਾਲ, ਸ਼ੀਪਾ ਪਹਿਲਵਾਨ ਜੀ ਰੋਡ ਮਜਾਰਾ, ਅਗਲੀ ਕੁਸ਼ਤੀ ਵਾਲੇ ਭਲਵਾਨ ਵਿੱਚ ਆਉਣ। ਇਧਰ ਕਾਕਾ ਇੱਕ ਪਾਸੇ ਭੱਟੀ ਪਹਿਲਵਾਨ ਜੀ ਦਾ ਸੁਪੁੱਤਰ ਹੈ ਆਹ, ਦੂਸਰੇ ਪਾਸੇ ਕਰਨ ਪਹਿਲਵਾਨ ਜੀ ਮਾਣੇਵਾਲ ਦੇ ਦਰਮਿਆਨ ਕੁਸ਼ਤੀ ਜਾਰੀ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਮਾਰੋ ਦੱਬ ਚ ਮੰਨ ਲਓ ਸ਼ਾਬਾਸ਼ ਕਿ ਜਿਸ ਬੰਦੇ ਵਿੱਚ ਮੈਂ ਤੇ ਹੰਕਾਰ ਆ ਜੇ ਦੀ ਔਕਾਤ ਵੀ ਦਿੰਦਾ ਇਹ ਭੁਲਾ ਪੈਸਾ। ਜਿਹੜਾ ਕੰਮ ਕਿਸੇ ਦਾ ਸਿਰੇ ਚੜਦਾ ਨਹੀਂ, ਉਹ ਵੀ ਦਿੰਦਾ ਸਤਿਕਾਰ। ਲਓ ਵੱਡੀ ਕੁਸ਼ਤੀ ਜਾਰੀ। ਇੱਕ ਪਾਸੇ ਸ਼ੇਰਾ ਪਹਿਲਵਾਨ ਜੀ ਕਾਲੇ ਵੱਲ ਦੀਆਂ, ਨਾਲ ਦੂਸਰੇ ਪਾਸੇ ਲਾਡੀ ਨਾਗ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਦੋਨੇ ਵੱਡੇ ਉਸਤਾਦਾਂ ਦੇ ਚੰਦੇ ਹੋਏ ਪੱਠੇ ਆ, ਕਿਉਂਕਿ ਸਰਦਾਰ ਬਘੇਲ ਸਿੰਘ ਜੀ ਕਾਲੇ ਵੱਲ ਲੀਆਂ ਨੇ ਆਪ ਤਗੜੀ ਮੱਲੀ ਕੀਤੀ ਹੈ। ਦੂਸਰੇ ਪਾਸੇ
ਹੁਣ ਬੇਨਤੀ ਕਰਦਾ ਹਾਂ ਡਿਪਟੀ ਸਪੀਕਰ ਪੰਜਾਬ ਜੀ, ਇੱਕ ਵਾਰ ਪਹਿਲਾਂ ਤਾਂ ਫਿਰ ਇੱਥੇ ਪਹੁੰਚਣ ਦਾ ਜੀ ਆਇਆਂ ਨੂੰ ਆਖਦੇ ਸਾਰੀ ਕਮੇਟੀ ਵੱਲੋਂ, ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਆਪਣੇ ਦੋ ਮਿੰਟ ਲਈ ਸਾਰੀ ਸੰਗਤ ਨਾਲ ਰੂਬਰੂ ਹੋਣ। ਸ਼੍ਰੀ ਜੈ ਕਿਸ਼ਨ ਰੂਮੀ ਜੀ।
ਪਰਮ ਸਤਿਕਾਰਯੋਗ ਹਾਜ਼ਰੀਨ, ਅੱਜ ਦੇ ਇਸ
ਜਿੱਥੇ
ਗਊਸ਼ਾਲਾ ਬਹੁਤ ਲੰਮੇ ਅਰਸੇ ਤੋਂ ਸਾਡੇ ਹਲਕੇ ਦੇ ਵਿੱਚ ਗਊ ਮਾਤਾ ਦੀ ਸੇਵਾ ਮਿਲ ਰਹੀ ਹੈ। ਉੱਥੇ ਹੀ ਪ੍ਰਬੰਧਕ ਜਿਹੜੇ ਨੇ, ਪ੍ਰਧਾਨ ਸਾਹਿਬ ਖੜੇ ਨੇ, ਸੈਕਟਰੀ ਸਾਹਿਬ ਖੜੇ ਨੇ, ਕੈਸ਼ੀਅਰ ਸਾਹਿਬ ਖੜੇ ਨੇ, ਕਿਉਂਕਿ ਜਦੋਂ ਪ੍ਰਬੰਧ ਕਰਨੇ ਹੋਣ ਕਿਸੇ ਜਗ੍ਹਾ ਤੇ, ਖਾਸ ਕਰਕੇ ਜਿੱਥੇ ਰੂਟੀਨ ਦਾ ਖਰਚਾ ਹੋਵੇ, ਉਹ ਕੰਮ ਬੜਾ ਔਖਾ ਹੋ ਜਾਂਦਾ ਹੈ। ਪਰ ਸੱਚੀ ਗੱਲ ਹੈ, ਜੇਕਰ ਕੋਈ ਇਮਾਨਦਾਰੀ ਦੇ ਨਾਲ, ਤਹਿ ਦਿਲੋਂ, ਸੱਚੀ ਸ਼ਰਧਾ ਦੇ ਨਾਲ ਕੋਈ ਕੰਮ ਸ਼ੁਰੂ ਕਰੇ, ਤਾਂ ਸੱਚੇ ਪਾਤਸ਼ਾਹ ਕਦੀ ਵੀ ਨੇ ਜਾਂ ਸ਼ਹਿਰ ਦੇ ਵਿੱਚ ਨੇ ਜਾਂ ਸੜਕਾਂ ਦੇ ਵਿੱਚ ਨੇ, ਉਹਨਾਂ ਨੂੰ ਲੈ ਕੇ ਆਉਣਾ ਜਾਂ ਕਿਤੇ ਹਸਪਤਾਲ ਲੈ ਕੇ ਜਾਣਾ, ਉਹਦਾ ਮੈਨੂੰ ਹੁਕਮ ਕੀਤਾ ਸੀ ਕਿ ਭਾਈ ਆਪਾਂ ਤਾਂ ਸੇਵਾਦਾਰ ਬੰਦੇ ਆ, ਜੋ ਹੁਕਮ ਉਹ ਸਿਰ ਮੱਥੇ। ਔਰ ਦਸ ਲੱਖ ਰੁਪਇਆ ਜਿਹੜਾ ਉਸ ਗੱਡੀ ਲਈ ਮੈਂ ਆਪਣੀ ਵਿਵੇਕੀ ਗ੍ਰਾਂਟ ਜੋ ਅੱਜ ਅਨਾਉਂਸ ਕਰਦਾ। ਬਹੁਤ ਜਲਦ ਜਿਹੜਾ ਜਦੋਂ ਹੁਣ ਚੋਣ ਜਾਬਤਾ ਖਤਮ ਹੁੰਦਾ ਹੈ, ਉਹ ਜਿਹੜੀ ਚੈੱਕ ਹੈ ਮੈਂ ਪੁੱਜਦਾ ਕਰਾਂਗਾ। ਔਰ ਅੱਜ ਗਊ ਮਾਤਾ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਆਸ਼ੀਰਵਾਦ ਪ੍ਰਾਪਤ ਕਰਦਾ ਕਿ ਜਿਹੜਾ ਗੜ੍ਹਸ਼ੰਕਰ ਦਾ ਬਾਈਪਾਸ ਦਾ ਮਸਲਾ ਹੈ, ਜਿਹਦਾ ਕਿ ਸੀਐਮ ਸਾਹਿਬ ਅਨਾਉਂਸਮੈਂਟ ਕਰਕੇ ਜਿਹੜਾ ਹੁਣ ਬਜਟ ਸੈਸ਼ਨ ਆਉਣਾ ਹੈ, ਇਹਦੇ ਵਿੱਚ ਲੈਂਡ ਐਕਵਾਇਰ ਦਾ ਜਿਹੜਾ ਬਜਟ ਦੇ ਪੈਸੇ ਹੈ, ਫਾਈਨਾਂਸ ਮਿਨਿਸਟਰ ਸਾਹਿਬ ਨੇ ਵੀ ਹਾਂ ਕਰ ਦਿੱਤੀ। ਉਹ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦੇ ਕੇ ਚੱਲਿਆ ਕਿ ਥੋੜੇ ਦਿਨਾਂ ਦੇ ਵਿੱਚ ਉਹ ਕਾਰਜ ਵੀ ਸ਼ੁਰੂ ਹੋ ਜਾਊਗਾ। ਔਰ ਗੜ੍ਹਸ਼ੰਕਰ ਦੇ ਵਿੱਚ ਚਾਹੇ ਬੰਗਾ ਰੋਡ ਹੈ, ਚਾਹੇ ਨਵਾਂ ਸ਼ਹਿਰ ਰੋਡ ਹੈ, ਚਾਹੇ ਚੰਡੀਗੜ੍ਹ ਰੋਡ ਹੈ, ਚਾਹੇ ਸਾਧੋਵਾਲ ਵਾਲਾ ਰੋਡ ਹੈ, ਹਰ ਪਾਸੋਂ ਜਿੱਥੇ ਸੀਵਰੇਜ ਦਾ ਪ੍ਰਬੰਧ ਨਹੀਂ ਸੀ, ਤੁਸੀਂ ਦੇਖ ਰਹੇ ਹੋ ਕਿ ਭਾਵੇਂ ਸਰਕਾਰ ਨੂੰ ਹਜੇ ਦੋ ਢਾਈ ਸਾਲ ਹੋਏ ਆ, ਨਹੀਂ ਬਾਕੀ ਸਰਕਾਰਾਂ ਜਦੋਂ ਕੰਮ ਜਾਣ ਵਾਲੀਆਂ ਹੋਣ ਉਦੋਂ ਕੰਮ ਸ਼ੁਰੂ ਕਰਦੀਆਂ। ਬਾਈਪਾਸ ਦੇ ਨਾਲ ਨਾਲ ਸੀਵਰੇਜ ਦਾ ਕੰਮ ਵੀ ਗੜ੍ਹਸ਼ੰਕਰ ਵਿੱਚ ਚੱਲ ਰਿਹਾ। ਮੈਂ ਸਮਝਦਾ ਤੁਹਾਡੀ ਸਾਰੀ ਸੰਗਤ ਦਾ ਆਸ਼ੀਰਵਾਦ ਹੈ, ਇੱਕ ਵੀ ਕੰਮ ਅਧੂਰਾ ਨਹੀਂ ਰਹਿਣ ਦਾਂਗੇ। ਮੇਰੀ ਵਾਅਦਾ, ਮੇਰੀ ਜ਼ੁਬਾਨ ਹੈ ਤੁਹਾਡੇ ਨਾਲ। ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਗਊ ਮਾਤਾ।
ਇੱਕ ਵਾਰ ਫੇਰ ਰੋੜੀ ਸਾਹਿਬ ਜੀ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਡਿਪਟੀ ਸਪੀਕਰ ਪੰਜਾਬ, ਜਿਨ੍ਹਾਂ ਨੇ ਬੇਸਹਾਰਾ ਜ਼ਖਮੀ ਗਊਆਂ ਦੇ ਲਈ ਸਾਨੂੰ ਗੱਡੀ ਦਾ ਵਾਅਦਾ ਕੀਤਾ ਕਿ ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਚੈੱਕ ਲਿਆ ਦੇ ਦੇ ਦਿੱਤਾ ਜਾਵੇ ਦਸ ਲੱਖ ਦਾ। ਅਸੀਂ ਸਾਰੀ ਕਮੇਟੀ ਵੱਲੋਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰੋੜੀ ਸਾਹਿਬ, ਡਿਪਟੀ ਸਪੀਕਰ ਪੰਜਾਬ।
ਜੈ ਕਿਸ਼ਨ ਜੀ ਰੌੜੀ ਸਾਹਿਬ, ਜਿਨ੍ਹਾਂ ਦੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਇਲਾਕੇ ਦੇ ਵਿੱਚ ਨੇ।
ਬਹੁਤ ਵੱਡਾ ਸਤਿਕਾਰ ਦੁਨੀਆ ਦੇ ਵੱਡੇ ਮੱਲ ਸਮੁੱਚੇ ਨਗਰ ਦੇ ਵਿੱਚ ਚੱਲ ਰਿਹਾ, ਜਿੱਥੇ ਰਾਜੀਵ ਰਾਣਾ ਜੀ ਉਹਨਾਂ ਨੇ ਜਿੰਨੇ ਵੀ ਚਿਹਰੇ ਸਵੇਰ ਤੋਂ ਹੁਣ ਤੱਕ ਆਏ, ਉਹਨਾਂ ਨੂੰ ਆਪਣੇ ਮਾਈਕ ਤੋਂ ਮੁਖਾਤਿਬ ਕੀਤਾ। ਅੱਜ ਦੀ ਇਹ ਵੱਡੀ ਕੁਸ਼ਤੀ ਜਿਹੜੇ ਦੋਨਾਂ ਭਲਵਾਨਾਂ ਦੇ ਦਰਮਿਆਨ ਚੱਲ ਰਹੀ, ਇੱਕ ਪਾਸੇ ਰਾਣਾ ਪਹਿਲਵਾਨ ਜੀ ਬਾੜਵਾਲ ਜਿਨ੍ਹਾਂ ਦਾ ਚੰਡਿਆ ਹੋਇਆ ਪੱਠਾ ਹੈ, ਲਾਡੀ ਨਾਗ, ਦੂਸਰੇ ਪਾਸੇ ਸਰਦਾਰ ਬਘੇਲ ਸਿੰਘ ਜੀ ਕਾਲੇਵਾਲ ਲੱਲੀਆਂ, ਉਹਨਾਂ ਦਾ ਚੰਡਿਆ ਹੋਇਆ ਪੱਠਾ, ਜਿਹਦੇ ਦਰਮਿਆਨ ਬੜੇ ਟਾਪ ਦੀ ਕੁਸ਼ਤੀ ਚੱਲ ਰਹੀ ਹੈ। ਕਿ ਸੱਪਾਂ ਦੀਆਂ ਕਾਕਾ ਬੈਠਾ ਜੀ ਇੱਧਰ, ਕਾਕਾ ਭਲਵਾਨ ਜੀ ਜਿੱਥੇ ਵੀ ਹੋਵੇ ਸਾਡੇ ਸ਼ੈਂਟੀ ਭਲਵਾਨ ਜੀ ਨੂੰ ਜ਼ਰੂਰ ਮਿਲ ਲੈਣ। ਕਾਕਾ ਪਹਿਲਵਾਨ ਜੀ ਗੜ੍ਹਸ਼ੰਕਰ ਬਹੁਤ ਟਾਪ ਦੀ ਕੁਸ਼ਤੀ ਹੈ। ਇਹਨਾਂ ਮੱਲਾਂ ਦੇ ਦਰਮਿਆਨ ਚੱਲ ਰਹੀ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਹੀਰੇ ਪਰਖੀ ਦੇ ਨਹੀਂ ਕਬਾੜੀਆਂ ਤੋਂ ਜਾਣੇ ਚਿਹਰੇ ਕੀਮਤ ਤੋਲਿਆਂ ਦੀ, ਭਰੇ ਹੁਣ ਬਹੁਤਾ ਸ਼ੋਰ ਨਹੀਂ ਕਰਦੇ, ਆਵਾਜ਼ ਹੁੰਦੀ ਥੋਥੇ ਸ਼ੋਲਿਆਂ ਦੀ। ਸੱਚੀ ਗੱਲ ਸਮਝ ਜਿਹੜੇ ਰੁੱਖ ਹੋ ਗਏ ਉਹਨਾਂ ਉੱਤੇ ਪਾਉਂਦੇ ਨਾ ਪਰਿੰਦੇ, ਜਿਹੜੇ ਰੱਖੇ ਨੇ ਸਾਂਭ ਕੇ ਸਰੀਰ ਮਿੱਤਰੋ, ਦੱਸੋ ਕਾਹਨੂੰ ਚਿੰਤਾ ਵਿੱਚ ਗੱਲਣੇ। ਮੇਰੇ ਨਾਲੋਂ ਵੱਧ ਗੁਆਂਢੀ ਕੋਲ ਹੈ, ਹਰ ਵੇਲੇ ਰਹਿੰਦੀ ਆ ਸ਼ਿਕਾਇਤ ਰੱਬ ਤੇ। ਚੱਲਦਾ ਜੇ ਹੁੰਦਾ ਬੱਸ ਬੰਦੇ ਦਾ, ਕੀਤੀ ਹੁੰਦੀ ਹਰ ਰੋਜ਼ ਪੰਚਾਇਤ ਰੱਬ ਤੇ। ਬਾਹਲਿਆਂ ਦੇ ਨਾਲੋਂ ਤੂੰ ਚੰਗਾ ਹੈ ਸੰਧੂਆ, ਹੋ ਕੇ ਪੋਜ਼ਿਟਿਵ ਸ਼ੁਕਰ ਮਨਾਈ ਜਾ। ਜਿਹੇ ਅੰਗ ਪੈਰ ਸਾਹਿਬ ਤੇ, ਹੋਰ ਦੱਸੋ ਚੜ੍ਹਨ ਲਈ ਬੰਝ ਚਾਹੀਦਾ। ਰੱਬ ਨੂੰ ਲਾਂਭੇ ਦੇਣ ਵਾਲਿਆ ਲੋਕ ਤੁਹਾਡੇ ਸੋਚ ਵਿਚਾਰ ਲਈ। ਜ਼ਿੰਦਗੀ ਜਿਉਣੀ ਤੈਨੂੰ ਔਖੀ ਲੱਗਦੀ, ਜਾ ਕੇ ਹਸਪਤਾਲ ਗੇੜਾ ਮਾਰ ਲਈ। ਵੱਡੀ ਕੁਸ਼ਤੀ ਚੱਲਦੀ ਉੱਪਰਲੇ ਪਾਸੇ ਨਾਗ ਹੈ ਆ ਬੜ ਵਾਲੀਆ ਤੇ ਥੱਲੇ ਪਾਸੇ ਸ਼ੇਰਾ ਪਹਿਲਵਾਨ ਜੀ ਕਾਲੇ ਵਾਲੇ ਦੀਆਂ ਜਾਨ ਜੀ ਘੁੰਮ ਫਿਰ ਕੇ ਆਨੰਦ ਬਣੀਏ। ਲਓ ਅੱਜ ਦੀ ਵੱਡੀ ਕੁਸ਼ਤੀ ਚੱਲੀ ਦੋਨਾਂ ਪਹਿਲਵਾਨਾਂ ਦੇ ਦਰਮਿਆਨ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਕਿ ਗੂਗਲ ਤੋਂ ਸਰਚ ਨਹੀਂ ਹੁੰਦੇ ਹੌਸਲੇ, ਲੱਗਦੀ ਦਲੇਰੀਆਂ ਦੀ ਸੇਲ ਨਹੀਂ ਹੁੰਦੀ, ਮਿਲਦੇ ਜਨੂਨ ਡਿਸਕਾਊਂਟ ਤੇ ਨਹੀਂ, ਜਜ਼ਬੇ ਦੀ ਵੀਡੀਐਫ ਮੇਲ ਨਹੀਂ ਹੁੰਦੀ। ਖੇਤਾਂ ਵਾਲੀ ਪਈ ਨਾਪ ਕਿੱਥੋਂ ਦੱਸਦੇ, ਦੇਖਣੀ ਜ਼ਮੀਨ ਪੈਂਦੀ ਹਰ ਕੌਣ ਤੋਂ, ਠੋਕਰਾਂ ਸਿਖਾਉਂਦੀਆਂ ਨੇ ਵੱਲ ਜੂਣ ਦਾ, ਮਿਲਦੇ ਤਜਰਬੇ ਨਾ ਐਮਾਜ਼ੋਨ ਤੋਂ। ਸਾਡੇ ਦਰਮਿਆਨ ਜੈ ਕਿਸ਼ਨ ਜੀ ਰੌੜੀ ਸਾਹਿਬ ਵੱਡੀ ਸ਼ਖਸੀਅਤ ਪੁੱਜੀ ਹੈ ਔਰ ਇਲਾਕੇ ਦੀ ਵੱਡੀ ਜ਼ਿੰਮੇਵਾਰੀ ਨੇ ਚਿਹਰੇ ਨੇ, ਧੰਨਵਾਦ ਕੀਤਾ ਜਾ ਰਿਹਾ ਜਿੱਥੇ ਡਿਪਟੀ ਸਪੀਕਰ ਪੰਜਾਬ। ਕੌਣ ਗੁਣਾ ਪੁਣਾ ਪੁੱਛੇ ਚਿੱਟੇ ਚੰਮ ਨੂੰ, ਜਿਹੜੇ ਕੰਮ ਨਾਲ ਚੱਲਦੀ ਹੈ ਰੋਟੀ ਮਿੱਤਰੋ, ਕਦੇ ਨਿੰਦੀਏ ਨਾ ਉਸ ਕੰਮ ਨੂੰ। ਆਓ ਸਾਹਮਣੇ ਦੇਖਾਂਗੇ ਕੁਸ਼ਤੀ ਐਨ ਬੱਲੇ ਬੱਲੇ ਹੋਈ ਪਈ ਹੈ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਸਮੇਂ ਦੀਆਂ, ਮਾਰੋ ਦੱਬ ਜਮਲੋ ਸ਼ਾਬਾਸ਼। ਮੀਂਹ ਹਨੇਰੀ ਜਾਂ ਠੰਡ ਦੇ ਗਰਮੀ, ਮਿਹਨਤੀ ਬੰਦਾ ਨਹੀਂ ਕਦੇ ਰੁਕ ਸਕਦਾ। ਹਿੰਮਤ ਹੌਸਲਾ ਜਜ਼ਬਾ ਹੋਵੇ ਦਿਲ ਵਿੱਚ, ਉਹ ਬੰਦਾ ਨਹੀਂ ਕਦੇ ਝੁਕ ਸਕਦਾ। ਜਿਹਨੇ ਮਿਥਿਆ ਚੋਟੀ ਨੂੰ ਹੱਥ ਲਾਉਣਾ, ਉਹ ਬੰਦਾ ਨਹੀਂ ਮਜੀਠੀਆ ਕਦੇ ਰੁਕ ਸਕਦਾ। ਗੱਲਾਂ ਸਮੇਂ ਦੀਆਂ, ਵਰਤਮਾਨ ਦੀਆਂ ਗੱਲਾਂ। ਰਵੀ ਭੱਟੀ ਉਸਤਾਦ ਜੀ ਭਾਵੇਂ ਲੱਖਾਂ ਰੁਪਈਆ ਮਾਨ ਤੇ ਸਨਮਾਨ ਰੱਖਿਆ, ਹੁਣ ਗੱਲ ਸਿੱਕੇ ਤੇ ਆ ਕੇ ਮੁੱਕਣੀ ਹੈ। ਜੇ ਲੱਖ ਰੁਪਏ ਦੇ ਅੱਗੇ ਇੱਕ ਰੁਪਈਆ, ਭੱਟੀ ਸਾਹਿਬ ਜੀ, ਲੱਖ ਰੁਪਏ ਦੇ ਮੂਹਰੇ ਇੱਕ ਰੁਪਈਆ ਰੱਖ ਦਿਓ, ਉਹਦੀ ਕਦਰ ਨਹੀਂ ਰਹਿੰਦੀ। ਜੇ ਲੱਖ 'ਚ ਇੱਕ ਰੁਪਈਆ ਚੱਕ ਲਈਏ ਨਾ, ਪੂਰਾ ਲੱਖ ਨਹੀਂ ਹੁੰਦਾ। ਇਹ ਸਿੱਕੇ ਦੇ ਅੱਜ ਕੱਲ੍ਹ ਫੈਸਲੇ ਦੀ ਗੱਲ ਹੋਣੀ ਹੈ। ਤਾੜੀਆਂ ਮਾਰਦੇ ਜ਼ੋਰਦਾਰ, ਦੋਨਾਂ ਭਲਵਾਨਾਂ ਦੀ ਬਰਾਬਰ ਦੀ ਕੁਸ਼ਤੀ ਹੈ। ਲਓ ਸਿਰੇ ਦੇ ਮੱਲ ਚੱਲਦਾ ਹੋਇਆ ਟਾਈਮ ਪੂਰਾ ਹੈ। ਲਾਡੀ ਇੱਕ ਮਿੰਟ ਰੋਕ ਲੈ ਬਈ, ਹੁਣ ਟਾਸ ਪਾ ਦਈਏ।
Radhe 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 Krishna Radhe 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 Krishna Radhe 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 Krishna Radhe Radhe.